ਸਾਡੇ ਬਾਰੇ ਸੋਚੂਗਾ ਤੇ ਅਸੀਂ ਤੇ ਉਹਨੂੰ ਹੀ ਵੋਟ ਪਾਵਾਂਗੇ, ਅਸੀਂ ਤਾਂ ਉਹਨੂੰ ਪ੍ਰਧਾਨ ਮੰਤਰੀ ਚੁਣਾਂਗੇ ਜਿਹੜਾ ਗਰੀਬਾਂ ਦੀ ਮੰਗਾਂ ਪੂਰੀਆਂ ਕਰੇਗਾ।
ਦਿੱਤਾ ਜਾਂਦਾ ਤੇ ਨਾ ਹੀ ਸਾਡਾ ਮੈਡੀਕਲ ਪਹਿਲਾਂ ਮਿਲਦਾ ਸੀ, ਉਹ ਵੀ ਬੰਦ ਕੀਤਾ ਗਿਆ ਹੈ। ਤੇ ਨਾ ਹੀ ਇੱਕ ਤੇ ਐਕਸੀਲੇਟਰ ਲੱਗ ਗਏ, ਲਿਫਟਾਂ ਲੱਗ ਗਈਆਂ, ਰੇੜੂ ਲੱਗ ਗਏ ਆ। ਨਾ ਸਾਡਾ ਕੰਮ ਦਿਨੋਂ ਦਿਨ ਇੰਨਾ ਘੱਟ ਗਿਆ ਕਿ ਅਸੀਂ ਘਰ ਬੋਨੀ ਤੋਂ ਬਗੈਰ ਘਰ ਜਾਂਦੇ ਹਾਂ।
ਕੋਈ ਮਸਲਾ ਨਹੀਂ ਹੱਲ ਹੋਇਆ ਸਾਡਾ ਤੇ ਗਰੀਬ ਦਾ ਨਾ ਕੋਈ ਸੋਚਦਾ ਹੀ ਆ, ਨਾ ਕੋਈ ਚਾਹੁੰਦਾ। ਇੱਥੇ ਹੀ ਚਿੱਟੇ ਵਾਲ ਹੋ ਗਏ ਆ, ਇੱਥੇ ਹੀ ਮਰ ਮੁਰ ਜਾਣਾ।
ਲੋਕ ਸਭਾ 2024 ਦੇ ਚੁਣਾਵਾਂ ਦੀ ਤਿਆਰੀਆਂ ਦੇ ਵਿੱਚ ਸਾਰੀਆਂ ਪਾਰਟੀਆਂ ਹੀ ਲੱਗੀਆਂ ਹੋਈਆਂ ਤੇ ਇਸੀ ਨੂੰ ਦੇਖਦੇ ਹੋਏ ਇੰਡੀਆ ਗੱਠਜੋੜ ਦਾ ਵੀ ਜਿਹੜਾ ਇੰਡੀਆ ਗੱਠਜੋੜ ਵੀ ਬਣਾਇਆ ਗਿਆ। ਸੋ ਭਾਜਪਾ ਨੂੰ ਟੱਕਰ ਦੇਣ ਲਈ ਇੰਡੀਆ ਗੱਠਜੋੜ ਬਣਾਇਆ ਗਿਆ, ਲੇਕਿਨ ਆਮ ਲੋਕ ਤੇ ਕੇਂਦਰ ਸਰਕਾਰ ਦਾ ਕੀ ਅਸਰ ਹੈ, ਆਮ ਲੋਕ ਕੀ ਸੋਚਦੇ ਹੈ, ਇਸ ਬਾਰੇ ਜਾਣਨ ਲਈ ਅੱਜ ਅਸੀਂ Amritsar ਦੇ ਰੇਲਵੇ ਸਟੇਸ਼ਨ ਤੇ ਪੁੱਜੇ ਹਾਂ, ਜਿੱਥੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਮਿਹਨਤ ਕਰਕੇ ਘਰ ਦਾ ਗੁਜ਼ਾਰਾ ਕੁਝ ਲੋਕ ਕਰਦੇ ਆ। ਸੋ ਉਹ ਲੋਕਾਂ ਨਾਲ ਗੱਲ ਕਰਾਂਗੇ। ਭਾਜੀ, ਹਰ ਰੋਜ਼ ਮਿਹਨਤ ਕਰਕੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਤੁਸੀਂ ਪੈਸੇ ਕਮਾਉਂਦੇ ਹੋ, ਉੱਥੇ ਕੁਲੀਆਂ ਦੇ ਤੌਰ ਤੇ ਕੰਮ ਕਰਦੇ ਹੋ, ਪੈਸੇ ਕਮਾਉਂਦੇ ਹੋ, ਫਿਰ ਤੁਸੀਂ ਘਰ ਦਾ ਗੁਜ਼ਾਰਾ ਕਰਦੇ ਹੋ। ਲੇਕਿਨ ਜਦੋਂ ਕੇਂਦਰ 'ਚ ਭਾਜਪਾ ਦੀ ਸਰਕਾਰ ਆਈ ਸੀ ਤੇ ਹੁਣ ਤੱਕ ਉਸ ਦਾ ਕੀ ਅਸਰ ਤੁਸੀਂ ਵੇਖਿਆ, ਕੀ ਕੰਮ ਵਧਿਆ ਜਾਂ ਘਟਿਆ ਤੁਹਾਡਾ?
ਸਾਡਾ ਕੰਮ ਜਨਾਬ ਘਟਿਆ ਹੀ ਆ, ਟ੍ਰੇਨਾਂ ਕਾਫੀ ਜਿਹੜੀਆਂ ਨੇ ਕੈਂਸਲ ਹੋ ਗਈਆਂ ਨੇ, ਬੰਦ ਕੀਤੀਆਂ ਗਈਆਂ ਨੇ।
ਦਿਨੋਂ ਦਿਨ ਸਰ
ਦਿਨੋਂ ਦਿਨ ਸਾਡਾ ਕੰਮ ਘਟਦਾ ਜਾ ਰਿਹਾ। ਜਨਤਾ ਤੋਂ ਜਿਹੜੇ ਹੁਣ ਟਰੋਲੀ ਬੈਗ ਆ, ਉਹਨਾਂ ਨੂੰ ਰੇੜੂ ਲੱਗੇ ਹੋਏ ਨੇ, ਸਵਾਰੀਆਂ ਨੂੰ ਸਮਾਨ ਨਹੀਂ ਚੁਕਾਉਂਦੀ ਅਤੇ ਐਕਸੀਲੇਟਰ ਚੱਲ ਰਹੇ ਨੇ, ਲਿਫਟਾਂ ਲੱਗ ਗਈਆਂ ਨੇ।
ਐਕਸੀਡੈਂਟ ਲੱਗ ਗਏ, ਲਿਫਟ ਲੱਗ ਗਈ
ਕੰਮ ਸਾਡਾ ਦਿਨੋਂ ਦਿਨ ਘਟਦਾ ਜਾ ਰਿਹਾ ਵਾ। ਕੋਈ ਵੀ ਸਾਡੀ ਮਤਲਬ ਜਿਹੜੀ ਸੁਣਵਾਈ ਨਹੀਂ ਹੁੰਦੀ। ਅਸੀਂ ਬਥੇਰੀ ਕੋਸ਼ਿਸ਼ ਕਰਦੇ, ਯਤਨ ਕਰਦੇ ਹਾਂ ਕਿ ਰੈਲੀਆਂ ਵੀ ਕਰੀਦੀਆਂ, ਮੀਟਿੰਗਾਂ ਵੀ ਕਰੀਦੀਆਂ ਵਾ ਅਤੇ ਨੌਕਰੀ ਵਾਸਤੇ ਕਹੀਦਾ ਕਿ ਸਾਨੂੰ ਡੀ ਗਰੁੱਪ ਦਾ ਦਰਜਾ ਦਿੱਤਾ ਜਾਵੇ ਅਤੇ ਸਾਨੂੰ ਕੋਈ ਮਤਲਬ ਕੋਈ ਸਾਡੀ ਸੁਣਵਾਈ ਨਹੀਂ, ਨਾ ਕੋਈ ਸਾਨੂੰ ਮੈਡੀਕਲ ਸਹੂਲਤ ਹੈਗੀ ਆ ਅਤੇ ਨਾ ਹੀ ਕੋਈ ਸਾਨੂੰ ਮਤਲਬ ਕੋਈ ਨੌਕਰੀ ਦੀ ਕੋਈ ਵੀ ਹੈ ਵਾ ਆਸ।
ਰੇਲ।
ਅਤੇ ਅਸੀਂ ਤਾਂ ਆਉਂਦੇ ਕਿ ਜਿਹੜਾ ਵੀ ਕੋਈ ਐਤਕੀ ਪ੍ਰਧਾਨ ਮੰਤਰੀ ਬਣੇ ਜਾਂ ਮੁੱਖ ਮੰਤਰੀ ਬਣਦਾ ਵਾ, ਉਹ ਮਤਲਬ ਸਾਡੇ ਮਜ਼ਦੂਰਾਂ ਦੀ, ਜਿੰਨੇ ਵੀ ਰੇਲਵੇ ਸਟੇਸ਼ਨ 'ਤੇ ਕੁਲੀ ਆ ਜਾਂ ਬਾਰਡਰ 'ਤੇ ਜਿਹੜੇ ਵੀ ਬੱਸ ਸਟੈਂਡ 'ਤੇ ਕੁਲੀ ਨੇ, ਸਾਰਿਆਂ ਵੀਰਾਂ ਨੂੰ ਮਤਲਬ ਕਿ ਨੌਕਰੀ ਦਿੱਤੀ ਜਾਵੇ।
ਤੁਸੀਂ ਕਿਹਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਹੋ? ਤੁਹਾਡੀ ਨਜ਼ਰ 'ਚ ਕੀ ਹੈ ਕਿ ਜਿਹੜਾ ਤੁਹਾਡੇ ਬਾਰੇ ਸੋਚੇਗਾ?
ਜਨਾਬ, ਜਿਹੜਾ ਸਾਡੇ ਬਾਰੇ ਸੋਚੂਗਾ ਤੇ ਅਸੀਂ ਤੇ ਉਹਨੂੰ ਹੀ ਵੋਟ ਪਾਵਾਂਗੇ, ਅਸੀਂ ਤਾਂ ਉਹਨੂੰ ਪ੍ਰਧਾਨ ਮੰਤਰੀ ਚੁਣਾਂਗੇ ਜਿਹੜਾ ਗਰੀਬਾਂ ਦੀ ਮੰਗਾਂ ਪੂਰੀਆਂ ਕਰੇਗਾ। ਅਤੇ ਬਾਕੀ ਹੁਣ ਚਲੋ ਪ੍ਰਧਾਨ ਮੰਤਰੀ ਜਿਹੜੇ ਵੀ ਆਏ ਸਾਰੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਆਪੋ ਆਪਣੀ ਥਾਂ ਠੀਕ ਹੈ। ਬਾਕੀ ਹੁਣ ਜਿਹੜਾ ਮਜ਼ਦੂਰਾਂ ਵਾਸਤੇ ਜਿਹੜਾ ਕੋਈ ਸੋਚੇ ਉਹੀ ਚੰਗਾ ਵਾ ਸਾਡੇ ਵਾਸਤੇ। ਹੁਣ ਜਿੱਦਾਂ ਲਾਲੂ ਪ੍ਰਸਾਦ ਰੇਲ ਮੰਤਰੀ, ਉਹਨਾਂ ਨੇ ਸਾਡੇ ਜਿਹੜੇ ਪਹਿਲੋਂ ਕੁਲੀ ਭਰਾ ਸੀ, ਉਹਨਾਂ ਨੂੰ ਡੀ ਗਰੁੱਪ ਦਾ ਦਰਜਾ ਦੇ ਕੇ ਗੈਂਗਮੈਨ ਬਣਾਇਆ ਅਤੇ
ਤੁਹਾਡੀ ਵੀ ਭਾਜੀ ਮੰਗ ਸੀ ਬੜੀ ਦੇਰ ਦੀ ਕਿ ਤੁਹਾਨੂੰ ਜਿਹੜਾ ਦਰਜਾ ਦਿੱਤਾ ਜਾਏ, ਪੱਕੇ ਕੀਤੇ ਜਾਣ।
ਹਾਂਜੀ ਸਰ, ਸਾਡੀ ਵੀ ਡਿਮਾਂਡ ਹੈਗੀ। ਸਾਡੇ ਸਰ ਅਸੀਂ 2009 ਦੇ ਵਿੱਚ ਅਸੀਂ ਵੀ ਭਰਤੀ ਹੋਏ ਹਾਂ ਅਤੇ ਸਾਡੀ ਵੀ ਡਿਮਾਂਡ ਹੈਗੀ ਸੀ ਕਿ ਸਾਨੂੰ ਵੀ ਜਿੱਦਾਂ ਲਾਲੂ ਪ੍ਰਸਾਦ ਯਾਦਵ ਨੇ ਸਾਨੂੰ ਨੌਕਰੀ ਦਿੱਤੀ ਸੀ 2008 ਦੇ ਵਿੱਚ, ਤਾਂ ਸਾਨੂੰ ਵੀ ਐਤਕੀ ਪੱਕਾ ਕੀਤਾ ਜਾਵੇ। ਅਤੇ ਅਸੀਂ ਬੜੀ ਵਾਰੀ ਰੇਲ ਮੰਤਰੀ ਨੂੰ ਵੀ ਆਪਾਂ ਮਿਲ ਚੁੱਕੇ ਹਾਂ, ਬੜੀ ਵਾਰੀ ਮਿਲ ਚੁੱਕੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਨਾ ਹੀ ਸਾਡੇ ਬਾਰੇ ਕੋਈ ਧਿਆਨ ਦਿੱਤਾ ਜਾਂਦਾ, ਨਾ ਸਾਨੂੰ ਕੋਈ ਮੈਡੀਕਲ ਦਿੱਤਾ ਜਾਂਦਾ ਅਤੇ ਨਾ ਹੀ ਸਾਡਾ ਮੈਡੀਕਲ ਪਹਿਲਾਂ ਮਿਲਦਾ ਸੀ, ਉਹ ਵੀ ਬੰਦ ਕੀਤਾ ਗਿਆ ਹੈ। ਅਤੇ ਨਾ ਹੀ ਇੱਕ ਤਾਂ ਐਕਸੀਲੇਟਰ ਲੱਗ ਗਏ, ਲਿਫਟਾਂ ਲੱਗ ਗਈਆਂ, ਰੇੜੂ ਲੱਗ ਗਏ ਆ। ਨਾ ਸਾਡਾ ਕੰਮ ਦਿਨੋਂ ਦਿਨ ਇੰਨਾ ਘੱਟ ਗਿਆ ਕਿ ਅਸੀਂ ਘਰ ਬੋਨੀ ਤੋਂ ਬਗੈਰ ਘਰ ਜਾਂਦੇ ਹਾਂ ਅਤੇ ਸਾਡਾ ਕੰਮ ਇੰਨਾ ਘੱਟ ਗਿਆ ਕਿ ਅਸੀਂ ਹੁਣ ਬਾਲ ਬੱਚੇ ਪਾਲਣੇ ਵੀ ਸਾਡੇ ਔਖੇ ਹੋ ਗਏ ਆ। ਅਤੇ ਹੁਣ ਸਰਕਾਰ ਅੱਗੇ ਸਾਡੀ ਇਹ ਗੁਹਾਰ ਕਿ ਸਾਨੂੰ ਐਤਕੀ ਚੌਥਾ ਦਰਜਾ ਦਿੱਤਾ ਜਾਵੇ ਅਤੇ ਸਾਡੀ ਵੀ।
2024 ਦੇ ਵਿੱਚ ਲੋਕ ਸਭਾ ਚੁਣਾਵ ਵੀ ਹੈ, ਕੀ ਲੱਗਦਾ ਕਿ ਤੁਸੀਂ ਕਿਹਨੂੰ ਜਿਤਾਉਣਾ ਪਸੰਦ ਕਰੋਗੇ? ਤੁਹਾਨੂੰ ਕੀ ਲੱਗਦਾ ਕਿ ਕੌਣ ਪ੍ਰਧਾਨ ਮੰਤਰੀ ਬਣਨਾ ਚਾਹੀਦਾ ਆਉਣ ਵਾਲੇ ਸਮੇਂ 'ਚ ਜਿਹਦੇ ਨਾਲ ਤੁਹਾਡੀ ਮੁਸ਼ਕਲਾਂ ਹੱਲ ਹੋ ਸਕਣ?
ਸਰ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਪ੍ਰਧਾਨ ਮੰਤਰੀ ਜਿਹੜਾ ਮਰਜ਼ੀ ਬਣੇ, ਪਰ ਇਹ ਕਿ ਸਾਡੇ ਬਾਰੇ ਵੀ ਸੋਚੇ। ਸਾਡੇ ਵਾਸਤੇ ਬਿਲਕੁਲ ਨਹੀਂ ਸੋਚਦੀ। ਜਿਹੜੇ ਵੀ ਪ੍ਰਧਾਨ ਮੰਤਰੀ ਬਣਦੇ ਆ, ਸਾਡੇ ਵਾਸਤੇ ਕੋਈ ਸੋਚ ਨਹੀਂ ਰੱਖਦੇ। ਅਸੀਂ ਦੇਖੋ, ਅੰਗਰੇਜ਼ਾਂ ਦੇ ਟਾਈਮ 'ਤੇ ਅਸੀਂ ਕੁਲੀ ਉਸੇ ਤਰ੍ਹਾਂ ਦੇ ਉਸੇ ਤਰ੍ਹਾਂ ਹੀ ਹੈਗੇ ਹਾਂ, ਸਾਨੂੰ ਕੋਈ ਦੇਖ ਰੇਖ ਨਹੀਂ ਕੀਤੀ ਜਾਂਦੀ ਸਾਡੇ ਬਾਰੇ। ਅਤੇ ਦੇਖੋ, ਰੇਲ ਸਾਰਾ ਰੇਲ ਮਿਲ ਕੇ ਸਭ ਤਰੱਕੀਆਂ 'ਤੇ ਜਾ ਰਿਹਾ ਜੇ ਅਤੇ ਟ੍ਰੇਨਾਂ ਵੇਖੋ ਸਭ ਤਰੱਕੀਆਂ 'ਤੇ ਹੈ, ਪਲੇਟਫਾਰਮ ਸਾਰੇ ਤਰੱਕੀਆਂ 'ਤੇ ਹੈ, ਕੁਲੀ ਪਰ ਉੱਥੇ ਦਾ ਉੱਥੇ ਹੀ ਰਹਿ ਗਿਆ ਵਾ, ਉਹਦੇ ਵਾਸਤੇ ਕੁਛ ਨਹੀਂ ਸੋਚਿਆ ਜਾ ਰਿਹਾ ਵਾ। ਅਤੇ ਸਰਕਾਰ।
ਜਿਹੜਾ ਇਹ ਗੱਠਜੋੜ ਹੋਇਆ, ਬਹੁਤ ਵੱਡਾ ਗੱਠਜੋੜ ਹੋਇਆ ਭਾਜਪਾ ਨੂੰ ਹਰਾਉਣ ਲਈ, ਕੀ ਉਹ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਲੱਗਦਾ ਕਿ ਉਸ ਗੱਠਜੋੜ ਦਾ ਅਸਰ ਹੋਏਗਾ, ਪ੍ਰਧਾਨ ਮੰਤਰੀ ਜਿਹੜਾ ਇਲੈਕਸ਼ਨਾਂ ਦੇ ਵਿੱਚ ਮਜ਼ਾ ਆਏਗਾ?
ਸਰ, ਇਹਦੇ ਬਾਰੇ ਤਾਂ ਮੈਂ ਜ਼ਿਆਦਾ ਨੌਲੇਜ ਨਹੀਂ ਹੈਗੀ। ਬਾਕੀ ਇਹ ਕਿ ਚਲੋ ਜੋ ਵੀ ਹੈਗਾ ਵਧੀਆ ਹੀ ਹੋਵੇ, ਸਾਡੀ ਸਰਕਾਰ ਜੋ ਵੀ ਆਵੇ ਸਾਡੇ ਬਾਰੇ ਸੋਚੇ, ਬਸ ਅਸੀਂ ਇਹ ਕਹਿੰਦੇ ਹਾਂ।
ਆਮ ਆਦਮੀ ਪਾਰਟੀ ਤੋਂ ਕਿੰਨੀ ਕੁ ਆਸਾਂ ਹੈਗੀਆਂ ਤੁਹਾਨੂੰ? ਕੀ ਲੱਗਦਾ ਆਮ ਆਦਮੀ ਪਾਰਟੀ ਤੋਂ ਕਿੰਨੀ ਕੁ ਆਸ ਹੈ, ਤੁਹਾਡਾ ਹੱਲ ਕਰ ਸਕਦੀ ਆਮ ਆਦਮੀ ਪਾਰਟੀ? ਕਿਉਂਕਿ ਜੋ ਪੰਜਾਬ ਦੇ ਵਿੱਚ ਸਰਕਾਰ ਆਈ ਸੀ ਉਦੋਂ ਤੇ ਉਹ ਕਾਫੀ ਵਾਅਦੇ ਕੀਤੇ, ਕੀ ਲੱਗਦਾ ਕਿ ਕੁਛ ਹੱਲ ਹੋਏ ਆ?
ਸਰ, ਅਜੇ ਤੱਕ ਤੇ ਤੁਸੀਂ ਵੇਖ ਰਹੇ ਸਰ, ਕੋਈ ਮਸਲਾ ਨਹੀਂ ਹੱਲ ਹੋਇਆ ਸਾਡਾ।
ਕੋਈ ਮਸਲਾ ਨਹੀਂ ਹੱਲ ਅਜੇ ਤੱਕ।
ਤੇ ਗਰੀਬ ਦਾ ਨਾ ਕੋਈ ਸੋਚਦਾ ਹੀ ਆ, ਨਾ ਕੋਈ ਚਾਹੁੰਦਾ। ਇੱਥੇ ਹੀ ਚਿੱਟੇ ਵਾਲ ਹੋ ਗਏ ਆ, ਇੱਥੇ ਹੀ ਮਰ ਮੁਰ ਜਾਣਾ। ਹਰ ਮਾਂ ਬਾਪ ਦੇ ਬੱਚੇ ਦੀ ਆਸ ਹੁੰਦੀ ਕਿ ਮੇਰੇ ਪਿਓ ਨੇ ਰਿਟਾਇਰਮੈਂਟ ਆਉਣਾ, ਤੇ ਸਾਡੀ ਆਸ ਕਿਵੇਂ ਮੁਰਦੇ ਬਣ ਕੇ ਜਾਣਾ। ਸਾਡੀ ਤਾਂ ਆਸ ਇੱਥੋਂ ਤੱਕ ਹੀ ਹੈ ਕਿ ਮੁਰਦੇ ਆਏ।
ਕਿੰਨੀ ਕਿੰਨੀ ਦਿਹਾੜੀ ਭਾਜੀ ਤੁਸੀਂ ਕਰ ਲੈਂਦੇ ਹੁਣ ਤੱਕ, ਰੋਜ਼ ਦੀ ਦਿਹਾੜੀ ਕਿੰਨੀ ਹੈ?
ਟਾਈਮ ਪਾਸ ਹੀ ਹੁੰਦਾ ਬਾਈ, 200-250, 200-250 ਦਿਹਾੜੀ ਪੈਂਦੀ।
200 ਬਣ ਗਿਆ, 250 ਬਣ ਗਿਆ, ਕਿ ਕਈ ਉਹ ਤੋਂ ਵੀ ਚੱਲ ਜਾਂਦੇ ਆ ਖਾਲੀ ਵਿਚਾਰੇ, ਕਈ ਉਹਨੂੰ ਕਈ ਵੇਲੇ ਬਣ ਜਾ ਕੋਲੋਂ ਬੱਸ ਤੇ ਵੀ ਕਿਰਾਇਆ, ਗੱਡੀ ਤੇ ਵੀ ਫ੍ਰੀ ਚੱਲ ਜੇ ਤਾਂ ਤੁਰ ਤਰ ਕੇ ਇੱਦਾਂ ਹੀ ਪਿੰਡਾਂ ਨੂੰ ਕੀ ਕਰਨਾ ਫਿਰ?
200 250। ਕਿਸੇ ਵੇਲੇ ਖਾਲੀ ਜਾਈਦਾ, ਕੰਮ ਹੀ ਨਹੀਂ ਹੈਗਾ, ਲਿਫਟਾਂ ਲੱਗ ਗਈਆਂ ਨੇ।
ਪੇਟ ਬੱਚੇ ਦੇ ਪਾਲਣੇ। ਹੁਣ 200 300 ਸਰ ਕਿਰਾਇਆ ਦੀ ਅਟਾਰੀ ਦਾ, ਕਿ ਜਾਂ ਮੁੜ ਕੇ ਚੋਂ ਰੋਟੀ ਆਪ ਚਾਹ ਖਾਈਏ ਕਿ ਬੱਚਿਆਂ ਨੂੰ ਖਵਾਈਏ?
ਅਟਾਰੀ ਆਉਂਦੇ ਸਾਰੇ ਬੰਦੇ।
ਹੁਣ ਚਾਹ 50 ਰੁਪਏ ਅਟਾਰੀ ਦਾ ਕਿਰਾਇਆ ਜੇ ਇੱਕ ਬੰਦੇ ਦਾ, ਹੁਣ ਤਾਂ 150 ਰੁਪਇਆ ਬਣਿਆ ਜਾਂ 300 250 ਬਣਿਆ, ਚੋਂ 50 ਕਿਰਾਇਆ ਚੱਲ ਗਿਆ, ਹੁਣ 50 ਜਾਣ 100 ਰੁਪਇਆ ਬਾਕੀ ਰਹਿ ਗਿਆ, 150 ਨੂੰ ਕਿੱਥੇ ਰੱਖਾਂਗੇ?
ਕਿਹੜੇ ਬੈਂਕ 'ਚ ਜਮ੍ਹਾਂ ਕਰਾਈਏ ਜਿਹੜਾ ਬੈਂਕ ਸਾਨੂੰ ਬੈਨੀਫਿਟ ਦੇਵੇ?
ਕੀ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ ਜਿਹੜੇ ਆਉਣ ਵਾਲੇ ਇਲੈਕਸ਼ਨਾਂ 'ਚ ਕਿੰਨੇ ਕੁ ਵਾਅਦੇ ਪੂਰੇ ਕੀਤੇ?
ਸਰ, ਕੀਤੇ ਤੇ ਹੈਗੇ, ਉਹਨਾਂ ਨੇ ਬਹੁਤ ਵਾਅਦੇ ਪੂਰੇ ਕੀਤੇ ਆ। ਚਲੋ ਅਸੀਂ ਉਹਨਾਂ ਨੂੰ ਵਾਸਤੇ ਮਾੜਾ ਨਹੀਂ ਕਹਿੰਦੇ, ਜੋ ਚਲੋ ਪਾਰਟੀ ਬਣਦੀ ਤਾਂ ਕੁਝ ਨਾ ਕੁਝ ਕਰਦੀ ਹੀ ਆ। ਬਾਕੀ ਇਹ ਕਿ ਚਲੋ ਸਾਡੇ ਬਾਰੇ ਵੀ ਸੋਚਿਆ ਕਰੇ, ਗਰੀਬਾਂ ਦੇ ਤਬਕੇ ਜਿੰਨੇ ਵੀ ਹੈਗੇ ਆ, ਭਾਵੇਂ ਸਾਡੇ ਤੋਂ ਥੱਲੇ ਵੀ ਹੈਗੇ ਆ, ਉਹਨਾਂ ਬਾਰੇ ਵੀ ਸੋਚਿਆ ਕਰੇ ਕਿ ਹਾਂ ਵੀ ਸਰਕਾਰ ਜਿਹੜੀ ਵੀ ਬਣੇ ਹਰ ਕਿਸੇ ਬਾਰੇ ਸੋਚੇ ਕਿ ਗਰੀਬ ਬੰਦਾ ਵੀ ਕੀ ਕਰੇ। ਹੁਣ ਇੱਥੇ ਉਹਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ, ਕੰਮ ਕਾਰ ਨਹੀਂ ਹੈਗੇ ਇੱਥੇ, ਲੋਕੀ ਚੋਰੀ ਚਮਾਰੀਆਂ ਵਾਲੇ ਬੰਨੇ ਜਾ ਰਹੇ ਆ ਅਤੇ ਇਸ ਕਰਕੇ ਲੋਕਾਂ ਨੂੰ ਕੰਮ ਕਾਰ ਮਿਲੇ ਅਤੇ ਇਸ ਬੰਨੇ ਲੋਕੀ ਜਾਣ ਨਾ। ਠੀਕ ਹੈ ਜੀ।
ਸੋ ਇਹ ਕੁਲੀ ਹੈ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸਾਰੀ ਸਟੇਸ਼ਨ ਦੇ ਬਾਹਰ ਕੱਢੀ ਹੈ ਲੋਕਾਂ ਦਾ ਸਮਾਨ ਢੋ ਢੋ ਕੇ, ਲੇਕਿਨ ਆਉਣ ਵਾਲੇ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਉਹਨਾਂ ਦੀ ਜ਼ਰੂਰ ਇੱਕ ਮੰਗ ਹੈ ਕਿ ਪ੍ਰਧਾਨ ਮੰਤਰੀ ਜਿਹੜਾ ਵੀ ਆਏ ਉਹ ਉਹਨਾਂ ਦੀ ਮੰਗਾਂ ਪੂਰੀਆਂ ਕਰੇ, ਕਿਉਂਕਿ 2008 ਦੇ ਵਿੱਚ ਜਦੋਂ ਲਾਲੂ ਪ੍ਰਸਾਦ ਯਾਦਵ ਦੁਆਰਾ ਕੁਲੀਆਂ ਨੂੰ ਦਰਜਾ ਦਿੱਤਾ ਗਿਆ ਸੀ, ਕੁਝ ਕੁਲੀਆਂ ਨੂੰ ਪੱਕੇ ਕੀਤਾ ਗਿਆ ਸੀ, ਉਦੋਂ ਤੋਂ ਉਹਨਾਂ ਦੀ ਲਗਾਤਾਰ ਮੰਗ ਚੱਲੀ ਆ ਰਹੀ ਹੈ। ਲੇਕਿਨ ਅੱਜ ਕਈ ਟ੍ਰੇਨਾਂ ਬੰਦ ਹੈ, ਉਹਨਾਂ ਦੇ ਘਰ ਦੇ ਗੁਜ਼ਾਰੇ ਵੀ ਮੁਸ਼ਕਲ ਹੈ। ਸੋ ਮੰਗ ਜ਼ਰੂਰ ਕਰਦੇ ਆ ਤੇ ਆਸ਼ਾ ਵੀ ਕਰਦੇ ਆ ਕਿ ਆਉਣ ਵਾਲਾ ਪ੍ਰਧਾਨ ਮੰਤਰੀ ਜ਼ਰੂਰ ਉਹਨਾਂ ਦੀ ਜਿਹੜੀ ਮੰਗਾਂ ਹੋਣਗੀਆਂ ਉਹਨਾਂ ਤੇ ਵਿਚਾਰ ਕਰੇਗਾ। ਅਮਿਤ ਸ਼ਰਮਾ, Punjab Tak, Amritsar.